ਸਰਕਾਰ ਤਾਂ ਬਈ ਫੋਟੋਆਂ ਖਿਚਾਉਣ ਆਉਂਦੀ ਹੈ, ਉਹ ਤਾਂ ਇੱਕ ਸਮਝਦੀ ਆ ਕੁੰਭ ਦਾ ਮੇਲਾ ਵਾ ਤੇ ਇੱਥੇ ਸਾਰੇ ਮੰਤਰੀ ਇੱਕ ਨਾ ਨਹਾ ਕੇ ਜਾਂਦੇ ਆ। ਕੱਲ ਕੇਜਰੀਵਾਲ ਵੀ ਆਇਆ, ਸਾਨੂੰ ਬਹਾਦਰੀ ਦਾ ਖਿਤਾਬ ਦੇ ਗਿਆ, ਬੜੇ ਬਹਾਦਰ।
ਅੱਛਾ, ਬਸ ਇਹ ਕਹਿਤਾ ਕਿ ਤੁਸੀਂ ਬਹਾਦਰ ਹੋ।
ਹਾਂਜੀ ਹਾਂਜੀ।
ਉਹ ਤਾਂ ਇਹ ਕਹਿ ਕੇ ਆਇਆ ਕਿ ਮੈਂ ਸੇਵਾਵਾਂ ਕਰਨ ਚੱਲਾਂ ਪੰਜਾਬ ਦੇ ਵਿੱਚ, ਕੀ ਸੇਵਾ ਕਰਕੇ ਇੱਥੇ ਆ ਕੇ?
ਕੋਈ ਸੇਵਾ ਨਹੀਂ ਕਰਕੇ ਗਿਆ ਜੀ। ਇਹ ਸਾਡੀਆਂ ਆਮ ਜਿਹੜੇ ਜ਼ਿਮੀਂਦਾਰ ਟਰਾਲੀਆਂ ਲੈ ਕੇ ਉਹਨਾਂ ਨੂੰ ਸਾਰੀ ਦਿਹਾੜੀ ਖਰਾਬ ਕੀਤਾ। ਇੱਥੇ ਸਾਰੀ ਦਿਹਾੜੀ ਨਾਕੇ ਨੂਕੇ ਲਾ ਕੇ ਕਿ ਬੜਾ ਮੰਤਰੀ ਆ ਰਿਹਾ ਜੀ, ਕੋਈ ਦੇ ਕੇ ਜਾਊਗਾ, ਦੇ ਕੇ ਤਾਂ ਕੁਝ ਨਹੀਂ ਗਿਆ ਜੀ।
ਜਿਹੜੇ ਸਾਡੇ ਇਲਾਕੇ ਦੇ ਲੋਕ ਉਹਨਾਂ ਨੂੰ ਵੀ ਕਿਸੇ ਨੂੰ ਲੰਘਣ ਨਹੀਂ ਦਿੱਤਾ ਗਿਆ ਜੀ। ਆਏ ਆ, ਫੋਟੋਆਂ ਫਾਟੋਆਂ ਖਿਚਾ ਕੇ ਮੁੜ ਗਏ ਜੀ।
ਫੋਟੋ ਖਿਚਾ ਕੇ ਮੁੜ ਗਏ।
ਬਿਲਕੁਲ ਜੀ।
ਪਰ ਉਹ ਤਾਂ ਕਹਿੰਦੇ ਮੈਂ ਪੰਜਾਬ ਸੇਵਾ ਕਰਨ ਗਿਆ ਹੋਇਆ।
ਬਾਈ ਜੀ, ਮੂੰਹੋਂ ਕਹਿਣ ਨੂੰ ਜੋ ਮਰਜ਼ੀ ਕਹਿ ਦੇਣ, ਸੇਵਾ ਤੇ ਜਿਹੜੇ ਕਰਨ ਡਏ ਉਹ ਸਾਨੂੰ ਦਿਸਣ ਡਏ ਆ। ਮੇਰਾ ਸਾਂਗਰਾ ਪਿੰਡ ਹੈ ਬਾਈ ਜੀ।
ਤੁਹਾਡੇ ਪਿੰਡ ਹੀ ਗੱਲ ਕੇਜਰੀਵਾਲ ਗਏ ਕੀਤੀ?
ਬਿਲਕੁਲ ਬਾਈ, ਮੇਰੇ ਪਿੰਡ ਹੀ ਗਿਆ ਜੀ।
ਕਿੰਨੇ ਘਰਾਂ ਨੂੰ ਮਿਲ ਕੇ ਆਏ ਆ?
ਬਸ ਇੱਕ ਘਰ ਨੂੰ ਜੀ।
ਕੀ ਦਿੱਤਾ ਉਹਨਾਂ ਨੂੰ?
ਕੁਛ ਵੀ ਨਹੀਂ ਦਿੱਤਾ ਜੀ, ਬਸ ਇੰਨਾ ਮੰਨ ਲਓ ਹੱਥ ਜੋੜ ਕੇ ਇਹ ਕਹਿ ਤਾ ਵੀ ਤੁਹਾਡੇ ਨਾਲ ਆ ਜੀ। ਬਹੁਤ ਸਿਕਿਉਰਿਟੀ ਸੀ ਬਾਈ, ਮੰਨ ਲਓ ਉਹ ਤੇ ਸਾਨੂੰ ਨਹੀਂ ਜਾਣ ਦਿੰਦੇ ਜਿਹੜੇ ਅਸੀਂ ਇੱਥੇ ਰਹਿਣ ਵਾਲੇ ਆ ਜੀ। ਜੀ ਬਾਈ, ਉਹਨਾਂ ਨੂੰ ਵੀ ਰੋਕਦੇ ਸੀ ਬਾਈ।
ਮਤਲਬ ਜਿਨ੍ਹਾਂ ਦੇ ਘਰ ਡੁੱਬੇ ਉਹਨਾਂ ਨੂੰ ਵੀ ਰੋਕ ਤੇ ਗੱਲ।
ਡੁੱਬ ਤਾਂ ਅਸੀਂ ਰਹੇ ਆ, ਇਹਨਾਂ ਲੋਕਾਂ ਦਾ ਭਾਰਾ ਤਾਂ ਮੰਨ ਲਓ ਇੱਕ ਕਹਿ ਲਈਏ ਤਮਾਸ਼ਾ ਬਣਿਆ ਹੋਇਆ ਜੀ। ਇਹ ਤਾਂ ਮੰਨ ਲਓ ਜਿੱਦਾਂ ਘੁੰਮਣ ਆਉਂਦੇ, ਇਹ ਤਾਂ ਘੁੰਮਣ ਆਉਂਦੇ ਜੀ, ਫੋਟੋਆਂ ਖਿਚਾਈਆਂ ਤਾਂ ਵਾਪਸ ਚਲੇ ਗਏ ਜੀ।
ਕਹਿ ਰਹੇ ਵੀ ਦਿੱਲੀ 'ਚ ਅਸੀਂ ਪੈਸਾ ਇਕੱਠਾ ਕਰ ਰਹੇ ਹਾਂ ਤੁਹਾਡੇ ਹੱਥ, ਤੁਹਾਨੂੰ ਚਾਹੀਦਾ ਦਿੱਲੀ ਦਾ ਪੈਸਾ?
ਬਾਈ ਜੀ, ਸਾਨੂੰ ਨਹੀਂ ਦਿੱਲੀ ਦਾ ਪੈਸਾ ਚਾਹੀਦਾ, ਸਾਨੂੰ ਪੈਸਾ ਸਾਡਾ ਦਿੱਲੀ ਵਾਲਾ ਨਹੀਂ ਸਾਨੂੰ ਚਾਹੀਦਾ, ਸਾਡਾ ਪੰਜਾਬ ਦਾ ਹੀ ਪੰਜਾਬ ਕੋਲੇ ਰਹਿਣ ਦੇਣ ਜਿਹੜਾ ਲੁੱਟਣ ਡਿਆ ਦਿੱਲੀ ਵਾਲੇ।
ਕੱਲ੍ਹ ਅਰਵਿੰਦ ਕੇਜਰੀਵਾਲ ਬੜੀ ਸੇਵਾ ਕਰਕੇ ਕਹਿੰਦੇ ਇੱਥੇ,
ਕੋਈ ਸੇਵਾ ਨਹੀਂ ਗੇ, ਫੋਕੇ ਐਲਾਨ ਹੀ ਕਰਕੇ ਗਿਆ ਵਾ।
ਕੀ ਕਹਿੰਦੇ ਆ ਕੇ?
ਬਸ ਸਾਨੂੰ ਕਹਿ ਗਿਆ ਵੀ ਤੁਸੀਂ ਬਹਾਦਰ ਕੌਮ ਆ, ਹੋਰ ਕੁਝ ਨਹੀਂ ਗਿਆ, ਕੋਈ ਐਲਾਨ ਨਹੀਂ ਕੀਤਾ।
ਅੱਛਾ, ਉਹਨਾਂ ਨੇ ਤਾਂ ਛੁੱਟੀ ਵੀ ਤਰੀਕ ਤੋਂ ਇਸੇ ਲਈ ਲਈ ਹੈ। ਕੱਲ੍ਹ ਸ਼ਰਾਬ ਘੁਟਾਲੇ ਵਿੱਚ ਤਰੀਕ ਸੀ ਉਹਨਾਂ ਦੀ, ਕਹਿੰਦੇ ਮੈਂ ਪੰਜਾਬ ਜਾਣਾ ਸੇਵਾ ਕਰਨ।
ਨਾ ਜੀ, ਇੱਥੇ ਤਾਂ ਕੋਈ ਸੇਵਾ ਸੂਵਾ ਨਹੀਂ ਕਰਕੇ ਗਏ।
ਮੁੱਖ ਮੰਤਰੀ ਤਾਂ ਕਹਿ ਰਹੇ ਮੈਂ ਪਹਿਲਾ ਮੁੱਖ ਮੰਤਰੀ ਜਿਹੜਾ ਵਿੱਚ ਫਿਰਦਾ ਲੋਕਾਂ ਦੇ।
ਵੀਰ ਜੀ, ਵਿੱਚ ਫਿਰਨ ਨੂੰ ਮੰਨ ਲਾ ਕਹੀ ਜਾਂਦੇ, ਉਦਣ ਇੱਥੇ ਸਾਡੇ ਕੋਲੇ ਆਇਆ ਵੀ ਆ ਤੇ ਸਾਡੇ ਤੋਂ ਕਿਸੇ ਬੰਦੇ ਨੂੰ ਮਿਲਿਆ ਹੀ ਨਹੀਂਗਾ। ਆਪਦੇ ਜਿਹੜੇ ਪਿੱਛੋਂ ਹੀ ਉਹ ਉਸ ਹਿਸਾਬ ਨਾਲ ਆਪਦੀ ਤਿਆਰੀ ਕਰਕੇ ਆਉਂਦੇ ਆ, ਉਹਨਾਂ ਨੂੰ ਮਿਲ ਗਿਲ ਕੇ ਮੁੜ ਜਾਂਦੇ। ਨਾਂ ਲੈ ਦਿਆਂਗੇ ਵੀ ਉੱਥੇ ਅਸੀਂ ਹੜ੍ਹਾਂ ਦੇ ਵਿੱਚ ਪੈਸਾ ਵੰਡਿਆ, ਪਰ ਜਾਣੇ ਉਹਨਾਂ ਦੇ ਆਪਦੀਆਂ ਜੇਬਾਂ ਦੇ ਵਿੱਚ ਹੀ।
ਮਤਲਬ ਤੁਹਾਨੂੰ ਇਹ ਵੀ ਡਰ ਆ ਵੀ ਹੜ੍ਹਾਂ ਵਾਲੇ ਪੈਸੇ ਵੀ ਨਾ ਉਹ ਲੈ ਜਾਣ।
ਬਾਈ ਜਾਂਦੇ ਆ ਜੀ ਅੱਗੇ, ਮੰਨ ਲਓ ਕੁਛ ਵੀ ਨਹੀਂ ਮਿਲਿਆ। 2023 ਦੇ ਵਿੱਚ ਸਾਡੇ ਹੜ੍ਹ ਆਇਆ ਸੀਗਾ।
ਕਿ ਮੁੱਖ ਮੰਤਰੀ ਸਾਹਿਬ ਵੀ ਬੜਾ ਗਲੇ ਮਿਲ ਮਿਲ ਕੇ ਰੋ ਰਹੇ ਨੇ ਔਰਤਾਂ ਤੇ, ਕਹਿੰਦੇ ਆ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ, ਮਤਲਬ ਪਹਿਲਾ ਮੁੱਖ ਮੰਤਰੀ ਜਿਹੜਾ ਹੜ੍ਹਾਂ ਵਿੱਚ ਜਾ ਕੇ ਖੁਦ ਮਿਲ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਇਦਾਂ ਹੀ ਆ ਜੀ, ਨਾਚੇ ਪੁਣੇ ਵਾਲਾ ਕੰਮ ਹੀ ਕਰਦਾ ਜੀ। ਕਦੀ ਮੁਰਗੀ ਦਾ ਲੈ ਲਓ, ਕਦੀ ਉਹ ਲੈ ਲਓ, ਕਦੀ ਫਸਲਾਂ ਦਾ ਸਾਨੂੰ ਖਰਾਬਾ ਤਾਂ ਨਹੀਂ ਅਜੇ ਤੱਕ ਮਿਲਿਆ। ਸਾਡੀ ਕਰੋੜਾਂ ਦੀਆਂ ਜਾਇਦਾਦ ਮੰਨ ਲਓ ਫਸਲਾਂ ਵੀ ਜ਼ਮੀਨਾਂ ਵੀ ਖਰਾਬ ਹੋ ਗਈਆਂ ਤੇ ਸਾਡੀ ਫਸਲ ਵੀ ਮਰੀ ਜਾਂਦੀ ਆ, ਸਾਨੂੰ ਖਰਾਬਾ ਖਰੂਬਾ ਤਾਂ ਇਦਾਂ ਹੀ ਆ ਜੀ।
ਜੀ। Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਸੁਲਤਾਨਪੁਰ ਲੋਧੀ ਦੇ ਉਹਨਾਂ ਪਿੰਡਾਂ ਵਿੱਚ ਮੌਜੂਦ ਹਾਂ ਜਿੱਥੇ ਪਾਣੀ ਨੇ ਇਸ ਵਕਤ ਆਪਣਾ ਜਿਹੜਾ ਸਭ ਤੋਂ ਖਤਰਨਾਕ ਰੂਪ ਧਾਰਿਆ ਹੋਇਆ, ਜ਼ਮੀਨਾਂ ਡੁੱਬ ਗਈਆਂ, ਘਰ ਡੁੱਬ ਗਏ ਤੇ ਉੱਥੇ ਲਗਾਤਾਰ ਲੰਗਰ ਵੀ ਚੱਲ ਰਿਹਾ। ਤੇ ਕੱਲ੍ਹ ਅਰਵਿੰਦ ਕੇਜਰੀਵਾਲ ਵੀ ਇੱਥੇ ਆਏ ਸੀ ਸੇਵਾ ਕਰਨ। ਉਹਨਾਂ ਦਾ ਕਹਿਣਾ ਕਿ ਮੈਂ ਗਿਆ ਹੋਇਆ ਸੀਗਾ, ਤਾਈਓ ਤਰੀਕ ਤੇ ਨਹੀਂ ਗਏ ਉਹ, ਜਿਹੜਾ ਸ਼ਰਾਬ ਘੁਟਾਲਾ ਸੀਗਾ ਉੱਥੇ, ਤਾਂ ਉੱਥੇ ਲੰਗਰ ਲੱਗਿਆ ਹੋਇਆ। ਸਿੰਘਾਂ ਨਾਲ ਗੱਲਬਾਤ ਕਰਦੇ ਆ, ਲਗਾਤਾਰ ਕਹਿੰਦੇ ਕਿ ਚੱਲ ਰਿਹਾ। ਸਭ ਤੋਂ ਪਹਿਲਾਂ ਬਾਬਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਇਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਚੱਲਦਿਆਂ ਨੂੰ ਜੀ?
ਇਹ ਜੀ ਸੰਪਰਦਾ ਸਰਹਾਲੀ ਸਾਹਿਬ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਪਿਛਲੇ 2023 'ਚ ਵੀ ਇਹਨਾਂ ਮਹਾਂਪੁਰਖਾਂ ਨੇ ਇੱਕ ਰੱਬ ਵਰਗਾ ਆਸਰਾ ਸੀ ਮਹਾਂਪੁਰਖਾਂ ਦਾ, ਤੇ ਐਤਕੀ ਵੀ 11 ਤਰੀਕ ਤੋਂ ਜਿੱਦਣ ਦਾ ਬੰਨ੍ਹ ਟੁੱਟਾ ਜੀ, ਉਸ ਦਿਨ ਤੋਂ ਇਹ ਨਿਰੰਤਰ ਬੰਨ੍ਹਣ ਦੀ ਸੇਵਾ ਵੀ, ਬੋਰਿਆਂ ਦੀ ਵੀ, ਇਹ ਤਿੰਨਾਂ ਚੌਂ ਪੜਾਵਾਂ ਦੇ ਵਿੱਚ ਜਿੱਥੋਂ ਇੱਥੋਂ ਬੰਨ੍ਹ ਟੁੱਟੇ ਉੱਥੇ ਲੰਗਰ ਪਾਣੀ ਵੀ ਚੱਲ ਰਿਹਾ ਜੀ ਤੇ ਨਿਰੰਤਰ ਸੇਵਾਵਾਂ ਵੀ ਚੱਲ ਰਹੀਆਂ ਜੀ ਮਹਾਂਪੁਰਖ।
ਜੀ। ਜੀ, ਲਗਾਤਾਰ ਚੱਲ ਰਹੀਆਂ ਨੇ।
ਹਾਂਜੀ ਬਿਲਕੁਲ।
ਹਾਲਾਤ ਕੀ ਨੇ ਲੋਕਾਂ ਦੇ ਅੱਗੇ ਜੇ ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ?
ਹਾਲਾਤ ਤਾਂ ਬਹੁਤ ਮਾੜੇ ਆ ਜੀ। ਹਾਲਾਤ ਘਰ ਕਾਫੀ ਐਤਕੀ 5-6 ਤਾਂ ਘਰ ਹੀ ਰੁੜ ਗਏ ਆ ਜੀ।
ਜੀ।
ਜਿਹੜੇ ਹਾਲਾਤ ਉਹਨਾਂ ਬਹੁਤ ਜ਼ਿਆਦਾ ਮਾੜੇ ਹੋ ਗਏ।
23 ਦੇ ਨਾਲੋਂ ਵੱਧ ਪਾਣੀ ਲੱਗਦਾ ਇਸ ਵਾਰ?
23 ਨਾਲੋਂ ਤਾਂ ਬਹੁਤ ਜ਼ਿਆਦਾ ਜੀ। ਸਾਨੂੰ ਤਾਂ ਇਹ ਮਹਿਸੂਸ ਹੁੰਦਾ, ਸਾਡੇ ਬਜ਼ੁਰਗ ਦੱਸਦੇ ਕਿ 88 ਨਾਲੋਂ ਵੀ ਸਾਨੂੰ ਇਹ ਮਾੜੇ ਹਾਲਾਤ ਲੱਗਦੇ ਆ ਜੀ।
ਠੀਕ ਹੈ।
88 ਵਾਲੇ ਹਾਲਾਤ ਵੀ ਸਾਡੇ ਇੱਦਾਂ ਹੀ, 88 'ਚ ਇੱਦਾਂ ਘਰ ਨਹੀਂ ਰੁੜੇ ਸਾਡੇ ਬੰਦਿਆਂ ਦੇ, ਐਤਕੀ ਤਾਂ ਘਰ ਬਹੁਤ ਰੁੜ ਗਏ ਜੀ ਸਾਡੇ।
ਹਾਂ, ਜਿਵੇਂ ਤੁਸੀਂ ਲਗਾਤਾਰ ਸੇਵਾ ਕਰ ਰਹੇ ਹੋ, ਜੇ ਆਪਾਂ ਗੱਲ ਕਰੀਏ ਹੋਰ ਸੰਸਥਾਵਾਂ ਆ ਰਹੀਆਂ ਨੇ ਜਾਂ ਆਮ ਲੋਕ ਆ ਰਹੇ ਆ ਪਿੰਡਾਂ ਵਿੱਚੋਂ, ਰਾਸ਼ਨ ਇਕੱਠਾ ਕਰਕੇ ਚਾਰਾ ਲਿਆਉਂਦੇ ਆ, ਦਵਾਈਆਂ ਲੈ ਕੇ ਆ ਰਹੇ ਆ, ਮਤਲਬ ਇਹ ਕੰਮ ਹੁੰਦੇ ਆ ਸਰਕਾਰ ਦੇ।
ਹਾਂਜੀ ਹਾਂਜੀ, ਬਿਲਕੁਲ ਜੀ।
ਆਪਾਂ ਸਰਕਾਰ ਚੁਣਦੇ ਆ, ਸਰਕਾਰ ਦੇ ਕੰਮ ਹੁੰਦੇ, ਪਰ ਸਰਕਾਰ ਨੇ ਕੁਝ ਲੈ ਕੇ ਆਂਦਾ ਇੱਥੇ?
ਸਰਕਾਰ ਤਾਂ ਬਈ ਫੋਟੋਆਂ ਖਿਚਾਉਣ ਆਉਂਦੀ ਹੈ, ਉਹ ਤਾਂ ਇੱਕ ਸਮਝਦੀ ਆ ਕੁੰਭ ਦਾ ਮੇਲਾ ਵਾ ਤੇ ਇੱਥੇ ਸਾਰੇ ਮੰਤਰੀ ਇੱਕ ਨਾ ਨਹਾ ਕੇ ਜਾਂਦੇ ਆ, ਆਉਂਦੇ ਆ ਇੱਥੇ ਆਉਂਦੇ ਆ, ਫੋਟੋਆਂ ਫਾਟੋਆਂ ਖਿਚਾ ਕੇ ਇੱਕ ਝੂਟੇ ਮਾਟੇ ਲੈ ਕੇ ਚੱਲ ਜਾਂਦੇ।
ਹਾਂ
ਸਰਕਾਰ ਦਾ ਤਾਂ ਕੋਈ ਏਡਾ ਵਧੀਆ ਨਹੀਂ ਆ। ਸਰਕਾਰੀ ਬੰਨ੍ਹ ਆ ਜੀ ਆੜਾ ਜਿਸ 'ਤੇ ਆਪਾਂ ਇਹ ਲੰਗਰ ਜਲ ਪਾਣੀ ਚੱਲ ਰਿਹਾ।
ਹਾਂ
ਇੱਥੇ ਵੀ ਆ ਪਿਛਲੇ ਤੁਸੀਂ ਪਿੰਡ ਜਾਓਗੇ ਢਾਹ ਲੱਗੀ ਹੋਈ ਆ, ਬਹੁਤ ਜ਼ਿਆਦਾ ਬੰਨ੍ਹ ਪਾੜਦਾ ਜਾਂਦਾ, ਉਹਦੀ ਦੇਖ ਰੇਖ ਵੀ ਸਰਕਾਰ ਨਹੀਂ ਹੁੰਦੀ।
ਜੀ
ਉਹ ਵੀ ਅਸੀਂ ਆਮ ਸਾਡੇ ਜ਼ਿਮੀਂਦਾਰ ਸਾਰੇ ਭਰਾ ਟਰਾਲੀਆਂ ਲਿਆ ਲਿਆ ਮਿੱਟੀ ਪਾ ਰਿਹਾ, ਉੱਥੇ ਸਰਕਾਰ ਇਸ ਬੰਨ੍ਹ 'ਤੇ ਨਹੀਂ ਕੰਮ ਕਰ ਰਹੀ। ਅਤੇ ਜਿਹੜੇ ਦਰਿਆਵਾਂ ਦੇ ਵਿੱਚ ਅਸੀਂ ਡੁੱਬੇ ਪਏ ਲੋਕ ਆ, ਜਿਹਨੂੰ ਪੌਂਡ ਏਰੀਆ ਕਹਿ ਕੇ ਨਕਾਰਿਆ ਜਾਂਦਾ ਇਹ, ਉੱਥੇ ਇਹਨਾਂ ਕਿੱਥੇ ਕਰਨੀ ਸਾਡੀ ਸਾਰ ਲੈਣੀ ਸਰਕਾਰਾਂ ਨੇ। ਇਹ ਤਾਂ ਸਾਡੇ ਮਹਾਂਪੁਰਖ ਆ ਜੀ, ਇਹ ਰੱਬ ਵਾਂਗੂ ਸਾਨੂੰ ਆਸਰਾ ਦੀਦਾ। ਅਤੇ ਪਿਛਲੀ ਵਾਰ ਵੀ ਇਹਨਾਂ ਹੀ ਸਾਡਾ ਇੱਕ ਬਾਂਹ ਫੜੀ ਸੀ ਅਤੇ ਐਤਕੀ ਵੀ ਮਹਾਂਪੁਰਖਾਂ ਨੇ ਸਾਨੂੰ ਸਾਡੀ ਬੇੜੀ ਬੰਨੇ ਲਾਉਣੀ ਆ, ਸਾਨੂੰ ਤਾਂ ਸਰਕਾਰਾਂ ਸਰਕੂਰਾਂ ਤੋਂ ਆਸ ਨਹੀਂ।
ਜੀ। ਅੱਛਾ, ਇਹਦੇ ਵਿੱਚ ਹੀ ਮੁੱਖ ਮੰਤਰੀ ਸਾਹਿਬ ਵੀ ਬੜਾ ਗਲੇ ਮਿਲ ਮਿਲ ਕੇ ਰੋ ਰਹੇ ਨੇ ਔਰਤਾਂ ਤੇ, ਕਹਿੰਦੇ ਆ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ, ਮਤਲਬ ਪਹਿਲਾ ਮੁੱਖ ਮੰਤਰੀ ਜਿਹੜਾ ਹੜ੍ਹਾਂ ਵਿੱਚ ਜਾ ਕੇ ਖੁਦ ਮਿਲ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਉਹ ਇਹ ਤਾਂ ਇੱਦਾਂ ਹੀ ਆ ਜੀ, ਨਾਚੇ ਪੁਣੇ ਵਾਲਾ ਕੰਮ ਹੀ ਕਰਦਾ ਜੀ। ਕਦੀ ਮੁਰਗੀ ਦਾ ਲੈ ਲਓ, ਕਦੀ ਉਹ ਲੈ ਲਓ, ਕਦੀ ਫਸਲਾਂ ਦਾ ਸਾਨੂੰ ਖਰਾਬਾ ਤਾਂ ਨਹੀਂ ਅਜੇ ਤੱਕ ਮਿਲਿਆ। ਸਾਡੀ ਕਰੋੜਾਂ ਦੀਆਂ ਜਾਇਦਾਦ ਮੰਨ ਲਓ ਫਸਲਾਂ ਵੀ ਜ਼ਮੀਨਾਂ ਵੀ ਖਰਾਬ ਹੋ ਗਈਆਂ ਅਤੇ ਸਾਡੀ ਫਸਲ ਵੀ ਮਾਰੀ ਜਾਂਦੀ ਆ।
ਜੀ।
ਸਾਨੂੰ ਖਰਾਬਾ ਖਰੂਬਾ ਤਾਂ ਇੱਦਾਂ ਹੀ ਆ ਜੀ, ਕੋਈ ਖਰਾਬਾ ਨਹੀਂ ਮਿਲਦਾ।
23 ਦਾ ਮਿਲਿਆ ਲੋਕਾਂ ਇਹਨਾਂ ਨੂੰ?
ਨਹੀਂ ਜੀ ਨਹੀਂ, ਕੋਈ 23 ਦਾ ਨਹੀਂ ਮਿਲਿਆ। ਜੇ ਸਾਡੇ ਜ਼ਿਮੀਂਦਾਰਾਂ ਦਾ 20 ਕਿੱਲੇ ਦਾ ਕਿਸੇ ਦਾ ਝੋਨਾ ਮਰਿਆ ਅਤੇ ਜੇ ਉਹਨੂੰ 5 ਕਿੱਲਿਆਂ ਦਾ ਖਰਾਬਾ ਮਿਲਿਆ, ਉਹ ਵੀ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ।
ਨਹੀਂ ਜੀ। ਹਾਂਜੀ,
ਹਾਂ, ਤੇ ਉਹਦੇ ਨਾਲ ਹੀ ਮੁੱਖ ਮੰਤਰੀ ਸਾਹਿਬ ਥੱਲੇ ਬੈਠ ਕੇ ਰੋਟੀ ਵੀ ਖਾ ਰਹੇ ਇੱਕ ਜਗ੍ਹਾ, ਉਹ ਵੀ ਕਹਿੰਦੇ ਕਿ ਵੀ ਮੈਂ ਵਿੱਚ ਆ ਗਿਆ।
ਇਹ ਤਾਂ ਇੱਦਾਂ ਹੀ ਆ ਜੀ, ਸਮਝ ਲਓ ਪਤਾ ਨਹੀਂ ਕੀ ਇਹ ਸਿਸਟਮ ਇੱਥੇ। ਅਸੀਂ ਜਿੰਨੇ ਮੰਤਰੀ ਵੀ ਆਉਂਦੇ ਇਹਨਾਂ ਦਾ, ਕੱਲ੍ਹ ਕੇਜਰੀਵਾਲ ਵੀ ਆਇਆ, ਇਹ ਸਾਨੂੰ ਬਹਾਦਰੀ ਦਾ ਖਿਤਾਬ ਦੇ ਗਿਆ, ਬੜੇ ਬਹਾਦਰ ਹੋ। ਬਹਾਦਰ ਤਾਂ ਅਸੀਂ, ਸਾਡੀ ਕੌਮ ਅੱਗੇ ਹੀ ਬੜੀ ਆ, ਸਿੱਖ ਬਹਾਦਰ ਆ, ਅਸੀਂ ਤਾਂ ਪਹਾੜੀਆਂ 'ਤੇ ਲੰਗਰ ਲਾ ਦਿੰਦੇ ਹਾਂ, ਇਹ ਤਾਂ ਕੋਈ ਗੱਲ ਹੀ ਨਹੀਂ, ਸਾਡੇ ਆਪਦੇ ਭੈਣ ਭਰਾ ਵਾ ਅਸੀਂ ਇਹ।
ਹੂੰ ਹਾਂ। ਅੱਛਾ, ਬਸ ਇਹ ਕਹਿਤਾ ਕਿ ਤੁਸੀਂ ਬਹਾਦਰ ਹੋ।
ਹਾਂਜੀ ਹਾਂਜੀ, ਇਹ ਸਾਨੂੰ ਖਿਤਾਬ ਦੇ ਗਿਆ ਬਹਾਦਰ ਆ, ਬਹਾਦਰ ਤਾਂ ਸਾਡੀ ਕੌਮ ਅੱਗੇ ਬੜੀ ਚੜ੍ਹਦੀ ਕਲਾ 'ਚ ਆ ਜੀ। ਹਾਂਜੀ,
ਉਹ ਤਾਂ ਇਹ ਕਹਿ ਕੇ ਆਇਆ ਕਿ ਮੈਂ ਸੇਵਾਵਾਂ ਕਰਨ ਚੱਲਾਂ ਪੰਜਾਬ ਦੇ ਵਿੱਚ, ਕੀ ਸੇਵਾ ਕਰਕੇ ਇੱਥੇ ਆ ਕੇ?
ਕੋਈ ਸੇਵਾ ਨਹੀਂ ਕਰਕੇ ਗਿਆ ਜੀ। ਇਹ ਤਾਂ ਸਾਡੀਆਂ ਆਮ ਜਿਹੜੇ ਜ਼ਿਮੀਂਦਾਰ ਟਰਾਲੀਆਂ ਲੈ ਕੇ ਉਹਨਾਂ ਨੂੰ ਸਾਰੀ ਦਿਹਾੜੀ ਖਰਾਬ ਕੀਤਾ। ਇੱਥੇ ਸਾਰੀ ਦਿਹਾੜੀ ਨਾਕੇ ਨੂਕੇ ਲਾ ਕੇ ਕਿ ਬੜਾ ਮੰਤਰੀ ਆ ਰਿਹਾ ਜੀ, ਕੋਈ ਦੇ ਕੇ ਜਾਊਗਾ, ਦੇ ਕੇ ਤਾਂ ਕੁਝ ਨਹੀਂ ਗਿਆ ਜੀ।
ਕੁਛ ਨਹੀਂ ਦੇ ਗਿਆ?
ਨਹੀਂ ਜੀ, ਕੋਈ ਨਹੀਂ ਦੇ ਕੇ ਗਿਆ ਜੀ। ਹਾਂਜੀ,
ਉਹਨਾਂ ਨੇ ਤਾਂ ਛੁੱਟੀ ਵੀ ਤਰੀਕ ਤੋਂ ਇਸੇ ਲਈ ਲਈ ਹੈ, ਕੱਲ ਸ਼ਰਾਬ ਘਟਾਲੇ ਵਿੱਚ ਤਰੀਕ ਸੀ ਉਹਨਾਂ ਦੀ, ਕਹਿੰਦੇ ਮੈਂ ਪੰਜਾਬ ਜਾਣਾ ਸੇਵਾ ਕਰਨ।
ਨਾ ਜੀ, ਇੱਥੇ ਤਾਂ ਕੋਈ ਸੇਵਾ ਸੂਵਾ ਨਹੀਂ ਕਰਕੇ ਗਏ। ਸਰਕਾਰਾਂ ਤੇ ਕਮਾਂਡੈਂਟ ਜਿਹਾ ਰਹਿ ਗਿਆ ਜੀ, ਕੁਛ ਨਹੀਂ। 2023 ਦੇ ਵਿੱਚ ਵੀ ਜਿਹੜੀਆਂ ਸਾਨੂੰ ਮੰਨ ਲਓ ਤੁਰੰਤ ਫੰਡ ਰਿਲੀਜ਼ ਹੁੰਦੇ, ਅਸੀਂ RTI ਪਾ ਕੇ ਵੀ ਵੇਖਿਆ, ਉਹ ਵੀ ਸਾਨੂੰ ਮੰਨ ਲਓ ਅਜੇ ਤੱਕ RTI ਦੇ ਵਿੱਚ ਉਹ ਘਰ ਨਹੀਂ ਲੱਭੇ ਕਿ ਜਿਨ੍ਹਾਂ ਨੂੰ ਉਹਨਾਂ ਘਰ ਬਣਾ ਕੇ ਦਿੱਤੇ ਜਾਂ ਪੈਸਾ ਦਿੱਤਾ, ਕੁਛ ਨਹੀਂ, ਉਹ ਸਾਨੂੰ ਉਹ ਵੀ ਨਹੀਂ ਲੱਭੇ ਜੀ।
ਉਹ ਵੀ ਨਹੀਂ ਲੱਭੇ?
ਨਹੀਂ ਜੀ।
ਮਤਲਬ ਸਰਕਾਰ ਜਿਹੜੇ ਫਿਰ ਦਾਅਵੇ ਕਰ ਰਹੀ ਹੈ ਕਿ ਸਾਡੇ ਪ੍ਰਬੰਧ ਪੂਰੇ ਆ ਹੜ੍ਹਾਂ ਨੂੰ ਲੈ ਕੇ, ਪਹਿਲਾਂ ਵੀ ਕਰ ਰਹੇ ਸੀ ਹੜ੍ਹ ਆਉਣ ਤੋਂ ਪਹਿਲਾਂ ਵੀ, ਫਿਰ ਉਹ ਦਿਖਾਈ ਦਿੱਤੇ ਕਿਤੇ ਇੱਥੇ?
ਨਹੀਂ ਜੀ, ਕੋਈ ਨਹੀਂ ਦਿਖਾਈ ਦਿੱਤੇ। ਤੁਸੀਂ ਕੈਂਪ 'ਚ ਵੀ ਜਾ ਕੇ ਵੇਖ ਲਓ, ਸਰਕਾਰੀ ਸਕੂਲ 'ਚ ਕੈਂਪ ਬਣਿਆ, ਉਹ ਵੀ ਅਸੀਂ ਇੱਥੋਂ ਗੱਫਾ ਪਾਣੀ ਮਹਾਂਪੁਰਖਾਂ ਵੱਲੋਂ ਇੱਥੋਂ ਦੇ ਕੇ ਨਿਰੰਤਰ ਦੇ ਕੇ ਆਉਣੇ ਆ ਜੀ। ਉੱਥੇ ਉਹਨਾਂ ਦਾ ਉਹ ਵੀ ਪ੍ਰਬੰਧ ਨਹੀਂ ਹੈਗਾ ਜੀ। ਜਿਹੜਾ ਕੈਂਪ ਬਣਾਇਆ, ਤੁਸੀਂ ਕੈਂਪ 'ਚ ਜਾ ਕੇ ਉੱਥੇ ਆਮ ਜਨਤਾ ਜਿਹੜੇ ਬੈਠੇ ਆ 4-5 ਘਰ, ਉਹਨਾਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ, ਉਹ ਵੀ ਇਦਾਂ ਹੀ ਹਾਲਾਤ ਜੀ।
ਪਰ ਸਰਕਾਰ ਦਾ ਕੰਮ ਤੁਹਾਨੂੰ ਕੀ ਲੱਗਦਾ ਵੀ ਇੱਥੇ ਆ ਕੇ ਲੰਗਰ ਖਾਣਾ ਹੁੰਦਾ ਆ, ਲੋਕਾਂ ਦੇ ਵਿੱਚ ਪਾਣੀ 'ਚ ਵੜਨਾ ਹੁੰਦਾ, ਕਿ ਮਤਲਬ ਕੋਈ ਐਲਾਨ ਕਰਨੇ ਹੁੰਦੇ ਉੱਥੋਂ?
ਬਿਲਕੁਲ ਜੀ, ਇਹ ਐਲਾਨ ਕਰਨ ਕੋਈ ਆਈ ਵਾਰੀ ਅਸੀਂ ਆਈ ਵਾਰੀ ਸਾਡੇ ਇਲਾਕਾ ਹੀ ਡੁੱਬ ਜਾਂਦੇ ਹਾਂ, ਆਈ ਵਾਰ ਹੜ੍ਹਾਂ ਦੀ ਮਾਰ ਝੱਲਦੇ ਹਾਂ। ਕੋਈ ਪੁਖਤਾ ਦੇ ਪ੍ਰਬੰਧ ਕਰਨ, ਕੋਈ ਇਹਨੂੰ ਨਹਿਰੀ ਰੂਪ ਦੇਣ, ਕੋਈ ਦਰਿਆ ਨੂੰ ਦਰਿਆ ਦਾ ਬਣਾਉਣ, ਵੇਵ ਬਣਾਉਣ, ਦਰਿਆ ਦਾ ਮੰਨ ਲਓ ਏਰੀਆ ਬਣਿਆ ਹੋਵੇ, ਸਾਡੀਆਂ ਮਾਲਕੀਆਂ ਜ਼ਮੀਨਾਂ ਦਰਿਆ ਵਗਣ ਡਿਆ, ਸਾਡੀਆਂ ਮੰਨ ਲਓ ਸਾਨੂੰ ਪਾਕਿਸਤਾਨ ਤੋਂ ਅਲਾਟ ਹੋਈਆਂ ਜ਼ਮੀਨਾਂ ਜੀ, ਇਹ ਕੋਈ ਮੰਨ ਲਓ ਦਰਿਆ ਦੀ ਕਿਤੇ ਜ਼ਮੀਨ ਨਹੀਂ ਹੈਗੀ ਜੀ, ਸਾਡੀਆਂ ਮਾਲਕੀ ਜ਼ਮੀਨਾਂ ਦਰਿਆ ਵਗਦਾ ਜੀ।
ਹਾਂਜੀ, ਮਤਲਬ ਜਿਹੜਾ ਤੁਹਾਨੂੰ ਕਹਿੰਦਾ ਕਿ ਤੁਸੀਂ ਜ਼ਮੀਨਾਂ ਨੱਪੀਆਂ ਹੋਈਆਂ ਨੇ ਦਰਿਆ ਦੀਆਂ, ਉਹ ਦਰਿਆ ਤੁਹਾਡੀ ਜ਼ਮੀਨਾਂ 'ਚ?
ਬਿਲਕੁਲ ਜੀ, ਦਰਿਆ ਨੇ ਸਾਡੀਆਂ ਜ਼ਮੀਨਾਂ ਨੱਪੀਆਂ। ਅਸੀਂ ਤਾਂ ਭਗਵੰਤ ਮਾਨ ਨੂੰ ਕਹਿੰਦੇ ਹਾਂ ਕਿ ਸਾਨੂੰ ਸਾਡੀਆਂ ਜ਼ਮੀਨਾਂ ਦਰਿਆ ਤੋਂ ਛੁਡਾ ਕੇ ਦਿੱਤੀਆਂ ਜਾਣ ਜੀ। ਹਾਂਜੀ, ਜੇ ਸਾਨੂੰ ਅਲਾਟ ਕੀਤੀਆਂ, ਜੇ ਨਹੀਂ ਤੇ ਜ਼ਮੀਨਾਂ ਤੋਂ ਲਈਆਂ ਜਾਣ ਤੇ ਸਾਨੂੰ ਜ਼ਮੀਨ ਮੰਨ ਲਓ ਸਾਡੇ ਪ੍ਰੋਪਰ ਸਾਨੂੰ ਪੈਸੇ ਦਿੱਤੇ ਜਾਣ ਤੇ ਅਸੀਂ ਜ਼ਮੀਨ ਛੱਡਣ ਨੂੰ ਤਿਆਰ ਹਾਂ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ, ਹੜ੍ਹ ਦੀ ਮਾਰ ਹਰ ਵਾਰੀ ਝੱਲਣੀ ਪੈਂਦੀ ਹੈ।
ਪਰ ਹੜ੍ਹ ਦੀ ਮਾਰ ਹਰ ਵਾਰ ਤੁਹਾਨੂੰ? ਕਿਵੇਂ ਦੇਖਦੇ ਹੋ ਜੀ, 2023 ਦੇ ਵਿੱਚ ਮਿਲਿਆ ਤੁਹਾਨੂੰ ਕੁਝ?
ਕਿਸੇ ਨੂੰ ਕੁਛ ਵੀ ਨਹੀਂ ਮਿਲਿਆ ਜੀ, ਸਭ ਇਦਾਂ ਹੀ ਰਹਿ ਗਏ, ਐਂ ਹੀ ਰਹਿ ਗਏ।
ਐਂ ਰਹਿ ਗਏ, ਕੱਲ ਅਰਵਿੰਦ ਕੇਜਰੀਵਾਲ ਬੜੀ ਸੇਵਾ ਕਰਕੇ ਕਹਿੰਦੇ ਇੱਥੇ।
ਕੋਈ ਸੇਵਾ ਨਹੀਂ ਕਿ ਫੋਕੇ ਐਲਾਨ ਹੀ ਕਰਕੇ ਗਿਆ ਵਾ।
ਕੀ ਕਹਿੰਦੇ ਆ ਕੇ?
ਬਸ ਸਾਨੂੰ ਕਹਿ ਗਿਆ ਵੀ ਤੁਸੀਂ ਬਹਾਦਰ ਕੌਮ ਆ, ਹੋਰ ਕੁਛ ਨਹੀਂ ਗਿਆ, ਕੋਈ ਐਲਾਨ ਨਹੀਂ ਕੀਤਾ। ਇਹ ਮੰਡ ਜੋਣ ਇਹਨਾਂ ਦੇ ਵੀ ਨਾਲ ਲਾਓ ਬਿਆਨ ਸਾਡੇ ਵੀਰ ਜੀ।
ਬਿਲਕੁਲ ਬਾਈ ਜੀ, ਕੱਲ ਕਹਿੰਦੇ ਅਰਵਿੰਦ ਕੇਜਰੀਵਾਲ ਇੱਥੇ ਆਏ ਸੀਗੇ, ਬੜੀ ਮਤਲਬ ਸਿਕਿਉਰਿਟੀ ਟਾਈਟ ਕਰਤੀ ਸੀ ਇੱਥੇ।
ਬਿਲਕੁਲ ਜੀ, ਇੱਥੇ ਜਿਹੜੇ ਸਾਡੇ ਇਲਾਕੇ ਦੇ ਲੋਕ ਉਹਨਾਂ ਨੂੰ ਵੀ ਕਿਸੇ ਨੂੰ ਲੰਘਣ ਨਹੀਂ ਦਿੱਤਾ ਗਿਆ ਜੀ। ਆਏ ਆ, ਫੋਟੋਆਂ ਫਾਟੋਆਂ ਖਿਚਾ ਕੇ ਮੁੜ ਗਏ ਜੀ।
ਫੋਟੋ ਖਿਚਾ ਕੇ ਮੁੜ ਗਏ?
ਬਿਲਕੁਲ ਜੀ।
ਪਰ ਉਹ ਤਾਂ ਕਹਿੰਦੇ ਮੈਂ ਪੰਜਾਬ ਸੇਵਾ ਕਰਨ ਗਿਆ ਹੋਇਆ।
ਬਾਈ ਜੀ, ਮੂੰਹੋਂ ਕਹਿਣ ਨੂੰ ਜੋ ਮਰਜ਼ੀ ਕਹਿ ਦੇਣ, ਸੇਵਾ ਤੇ ਜਿਹੜੇ ਕਰਨ ਡਏ ਉਹ ਸਾਨੂੰ ਦਿਸਣ ਡਏ ਆ। 23 ਦੇ ਵਿੱਚ ਵੀ ਸਾਡੇ ਹੜ੍ਹ ਟੁੱਟਾ, ਮੰਨ ਲਓ ਇਹ ਸਾਡੇ ਇਦਾਂ ਹੀ ਬੰਨ ਟੁੱਟ ਕੇ ਪਾਣੀ ਆਇਆ ਸੀਗਾ। 23 ਦੇ ਵਿੱਚ ਵੀ ਸਾਡੇ ਬਾਬਾ ਜੀ ਹੋਣਾ, ਬਾਬਾ ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਹੋਣੀ, ਬਾਬਾ ਹਾਕਮ ਸਿੰਘ ਜੀ, ਇਹਨਾਂ ਨੇ ਸਾਡੇ ਬਹੁਤ ਸੇਵਾ ਕੀਤੀ ਆ। ਜਾਂ ਖਾਲਸਾ ਏਡ ਨੇ ਸਾਡੀ ਬਾਂਹ ਫੜੀ ਆ, ਜਾਂ ਰਾਣੇ ਇੰਦਰ ਪ੍ਰਤਾਪ ਨੇ ਹੁਣ ਤੱਕ ਫੜੀ ਆ। ਜੇ ਆਪਾਂ ਸਰਕਾਰ ਮੌਜੂਦਾ ਤੋਂ ਕਹਿ ਲਈਏ, ਸਾਨੂੰ ਉਹਨਾਂ ਕੱਖ ਵੀ ਨਹੀਂ ਅਜੇ ਤੱਕ ਕੀਤਾ ਜੀ।
ਕੁਝ ਵੀ ਨਹੀਂ ਦਿੱਤਾ?
ਕੁਝ ਵੀ ਨਹੀਂ ਦਿੱਤਾ ਜੀ।
ਮੁੱਖ ਮੰਤਰੀ ਤਾਂ ਕਹਿ ਰਹੇ ਮੈਂ ਪਹਿਲਾ ਮੁੱਖ ਮੰਤਰੀ ਜਿਹੜਾ ਵਿੱਚ ਫਿਰਦਾ ਲੋਕਾਂ ਦੇ।
ਵੀਰ ਜੀ, ਵਿੱਚ ਫਿਰਨ ਨੂੰ ਮੰਨ ਲਾ ਕਹੀ ਜਾਂਦੇ, ਉਦਣ ਇੱਥੇ ਸਾਡੇ ਕੋਲੇ ਆਇਆ ਵੀ ਆ ਤੇ ਸਾਡੇ ਤੋਂ ਕਿਸੇ ਬੰਦੇ ਨੂੰ ਮਿਲਿਆ ਹੀ ਨਹੀਂਗਾ। ਆਪਦੇ ਜਿਹੜੇ ਪਿੱਛੋਂ ਹੀ ਉਹ ਉਸ ਹਿਸਾਬ ਨਾਲ ਆਪਦੀ ਤਿਆਰੀ ਕਰਕੇ ਆਉਂਦੇ ਆ, ਉਹਨਾਂ ਨੂੰ ਮਿਲ ਗਿਲ ਕੇ ਮੁੜ ਜਾਂਦੇ।
ਤੁਹਾਨੂੰ ਮਿਲਦੇ ਨੇ ਜਿਨ੍ਹਾਂ ਦਾ
ਨਹੀਂ ਮਿਲਦੇ ਬਈ, ਨਹੀਂ ਮਿਲੇ।
ਇੱਕ ਬੀਬੀ ਵਾਇਰਲ ਹੋ ਰਹੀ ਹੈ ਜਿਹਨੂੰ ਮਿਲੇ, ਉਹ ਵੀ ਕਹਿੰਦੇ ਆਮ ਆਦਮੀ ਪਾਰਟੀ ਦੇ ਨਿਕਲੇ।
ਉਹ ਵੀ ਜਿਹੜੀ ਬੀਬੀ ਉਹਨਾਂ ਦੀ ਪਲਾਨ ਕੀਤੀ ਹੋਈ ਆ ਜੀ, ਜਿਹਨੂੰ ਮਿਲੇ ਆ, ਉਹ ਤਾਂ ਮੰਨ ਲਓ ਸਾਰਾ ਕੁਝ ਜੱਗ ਜ਼ਾਹਿਰ ਹੋ ਗਿਆ ਜੀ। ਬੀਬੀ ਵੀ ਉਹਨਾਂ ਦੀ ਆਪਦੀ ਆ, ਜਿਹੜੀ ਮੰਨ ਲਓ ਜਿਹਦੇ ਗਲ ਲੱਗ ਕੇ ਰੋਣ ਡਿਆ, ਉਹ ਪਲਾਨ ਕਰਕੇ ਤੇ ਜੋ ਮਰਜ਼ੀ ਆਪਾਂ ਬੱਚੇ ਨੂੰ ਕੁਛ ਸਿਖਾ ਕੇ ਲਿਆਵਾਂਗੇ, ਆਹ ਬੋਲਦੀ ਉਹਨੇ ਬੋਲ ਹੀ ਦੇਣਾ ਜੀ।
ਮਤਲਬ ਇੱਕ ਤਾਂ ਲੋਕ ਦੁੱਖ ਦੇ ਵਿੱਚ ਆ, ਡੁੱਬੇ ਹੋਏ ਆ, ਉਸ ਤੋਂ ਕੀ ਲੱਗਦਾ ਵੀ ਮਜ਼ਾਕ ਕੀਤਾ ਜਾ ਰਿਹਾ ਉਹਨਾਂ ਦੇ ਨਾਲ?
ਬਾਈ ਇਹਨਾਂ ਡੁੱਬ ਤਾਂ ਅਸੀਂ ਰਹੇ ਆ, ਇਹਨਾਂ ਲੋਕਾਂ ਦਾ ਭਾਰਾ ਤਾਂ ਮੰਨ ਲਓ ਇੱਕ ਕਹਿ ਲਈਏ ਤਮਾਸ਼ਾ ਬਣਿਆ ਹੋਇਆ ਜੀ। ਇਹ ਤਾਂ ਮੰਨ ਲਓ ਜਿੱਦਾਂ ਘੁੰਮਣ ਆਉਂਦੇ, ਇਹ ਤਾਂ ਘੁੰਮਣ ਆਉਂਦੇ ਜੀ, ਫੋਟੋਆਂ ਖਿਚਾਈਆਂ ਤਾਂ ਵਾਪਸ ਚਲੇ ਗਏ ਜੀ।
ਘੁੰਮਣ ਆਉਂਦੇ ਆ।
ਘੁੰਮਣ ਆਉਂਦੇ ਜੀ।
ਕੱਲ ਕੇਜਰੀਵਾਲ ਨੇ ਕਿੰਨਾ ਕੁ ਟਾਈਮ ਲਾਇਆ ਇੱਥੇ?
ਟਾਈਮ ਲਾਇਆ ਜੀ ਅੱਧਾ ਕੁ ਘੰਟਾ ਮੰਨ ਲਓ ਲਗਭਗ, ਜਿੱਦਾਂ ਸਾਡੇ ਇਲਾਕੇ ਦੇ ਵਿੱਚ ਗਾਂਹ ਮੋਟਰ ਬੋਟ ਤੇ ਬਹਿ ਕੇ ਗਏ ਆ, ਉੱਥੋਂ ਘੁੰਮੇ ਆ, ਗੇੜਾ ਦਿੱਤਾ, ਬਸ ਦੇਣਾ ਤਾਂ ਕੁਛ ਵੀ ਨਹੀਂ, ਦੇ ਕੇ ਤੇ ਕੁਛ ਵੀ ਨਹੀਂ ਗਏ ਜਾਂ ਕੁਛ ਮੰਨ ਲਓ ਇੱਦਾਂ ਕਹਿ ਤਾ ਵੀ ਤੁਹਾਡੀ ਮੰਨ ਲਾ ਹੱਲ ਕਰਾਂਗੇ। ਇਹ ਤਾਂ ਬਹੁਤ ਟਾਈਮ ਹੋ ਗਿਆ ਸਾਨੂੰ ਸੁਣਦਿਆਂ ਨੂੰ ਹੱਲ ਕਰਨ ਦਾ ਜੀ, ਪਰ ਕਰਦਾ ਨਹੀਂ ਕੋਈ।
ਉਹ ਇਹ ਵੀ ਕਹਿ ਰਹੇ ਵੀ ਦਿੱਲੀ 'ਚ ਅਸੀਂ ਪੈਸਾ ਇਕੱਠਾ ਕਰ ਰਹੇ ਹਾਂ ਤੁਹਾਡੇ ਹੱਥ, ਤੁਹਾਨੂੰ ਚਾਹੀਦਾ ਦਿੱਲੀ ਦਾ ਪੈਸਾ?
ਬਾਈ ਜੀ ਸਾਨੂੰ ਨਹੀਂ ਦਿੱਲੀ ਦਾ ਪੈਸਾ ਚਾਹੀਦਾ, ਸਾਨੂੰ ਪੈਸਾ ਸਾਡਾ ਦਿੱਲੀ ਵਾਲਾ ਨਹੀਂ ਸਾਨੂੰ ਚਾਹੀਦਾ, ਸਾਡਾ ਪੰਜਾਬ ਦਾ ਹੀ ਪੰਜਾਬ ਕੋਲੇ ਰਹਿਣ ਦੇਣ ਜਿਹੜਾ ਲੁੱਟਣ ਡਿਆ ਦਿੱਲੀ ਵਾਲੇ ਜੀ।
ਮਤਲਬ ਜਿਹੜਾ ਉਹ ਲਿਜਾ ਰਹੇ ਆ ਵੀ ਉਹੀ।
ਉਹੋ ਹੀ ਮੰਨ ਲਓ ਸਾਡਾ ਹੀ ਸਾਡਾ ਜਿਹੜਾ ਸਾਡੇ ਪੰਜਾਬ ਦਾ ਹੀ ਪੈਸਾ ਉਹ ਟਿਕਾਣੇ ਲੱਗੀ ਜਾਵੇ ਬਾਈ, ਦਿੱਲੀ ਵਾਲੇ ਦੀ ਸਾਨੂੰ ਲੋੜ ਹੀ ਨਹੀਂ ਹੈਗੀ।
ਇਹ ਜਿਵੇਂ ਉਹ ਕਹਿੰਦੇ ਕਿ ਵਲੰਟੀਅਰਾਂ ਨੂੰ ਅਸੀਂ ਆਖਿਆ ਹੋਇਆ ਵੀ ਪੈਸੇ ਇਕੱਠੇ ਕਰਕੇ ਲੈ ਕੇ ਜਾਓ, ਸਮਾਨ ਲੈ ਕੇ ਜਾਓ, ਲੱਗਦਾ ਵੀ ਇਹ ਕੰਮ ਵਲੰਟੀਅਰਾਂ ਦਾ ਕਿ ਸਰਕਾਰ ਦਾ ਹੁੰਦਾ ਹੈ?
ਵੀਰ ਜੀ ਕੰਮ ਤਾਂ ਇਹ ਹੈ ਸਰਕਾਰ ਦਾ, ਤੇ ਵਲੰਟੀਅਰਾਂ ਨੂੰ ਤੇ ਉਹਨਾਂ ਨੇ ਤਾਂ ਕਰਕੇ ਆਖਿਆ ਨਾ ਵੀ ਵਲੰਟੀਅਰ ਜਿਹੜੇ ਉਹ ਇਕੱਠਾ ਕਰਕੇ ਤੇ ਸਾਨੂੰ ਗੱਫਾ ਫੜਾਉਣਗੇ, ਅਸੀਂ ਨਾਂ ਲੈ ਦਿਆਂਗੇ ਵੀ ਉੱਥੇ ਅਸੀਂ ਹੜ੍ਹਾਂ ਦੇ ਵਿੱਚ ਪੈਸਾ ਵੰਡਿਆ, ਪਰ ਜਾਣੇ ਉਹਨਾਂ ਦੇ ਆਪਣੀਆਂ ਜੇਬਾਂ ਦੇ ਵਿੱਚ ਹੀ।
ਮਤਲਬ ਤੁਹਾਨੂੰ ਇਹ ਵੀ ਡਰ ਆ ਵੀ ਹੜ੍ਹਾਂ ਵਾਲੇ ਪੈਸੇ ਵੀ ਨਾ ਉਹ ਲੈ ਜਾਣ,
ਬਾਈ ਜਾਂਦੇ ਆ ਜੀ ਅੱਗੇ, ਮੰਨ ਲਓ ਕੁਛ ਵੀ ਨਹੀਂ ਮਿਲਿਆ। 2023 ਦੇ ਵਿੱਚ ਸਾਡੇ ਹੜ੍ਹ ਆਇਆ ਸੀਗਾ, ਜਿਹਦੇ ਕੋਲ 30 ਕਿੱਲੇ ਪੈਲੀ ਉਹਨੂੰ 5 ਕਿੱਲਿਆਂ ਦਾ ਖਰਾਬਾ ਮਿਲਿਆ, ਕਿਸੇ ਕੋਲੇ 20 ਕਿੱਲੇ ਉਹਨੂੰ 2 ਕਿੱਲਿਆਂ ਚੌਂ ਦਾ ਮਿਲਿਆ, ਇੱਦਾਂ ਹੀ ਮਿਲਿਆ ਜੀ।
ਇਦਾਂ ਹੀ ਮਿਲ ਰਿਹਾ
ਬਿਲਕੁਲ ਜੀ। ਅਸੀਂ ਵੀਰ ਜੀ ਇੱਕ ਨਾ ਬੇਨਤੀ ਕਰਨੀ ਚਾਹੁੰਦੇ ਆ ਵੀਰਾਂ ਦੇ ਗਾੜੀ, ਬਹੁਤ ਸੱਜਣ ਆਉਂਦੇ ਆ ਜਿਹੜੇ ਮੰਨ ਲਓ ਸੇਵਾ ਕਰਨੀ ਚਾਹੁੰਦੇ ਆ, ਕਈ ਨਾ ਮੰਨ ਲਓ ਉੱਦਾਂ ਬਿਨਾਂ ਹੀ ਇੱਥੋਂ ਜਾਇਜ਼ਾ ਲਏ ਤੋਂ ਜਾ ਕੇ ਸੌਦਾ ਲੈ ਆਉਂਦੇ ਆ।
ਜੀ।
ਅਸੀਂ ਹੱਥ ਜੋੜ ਕੇ ਵੀਰਾਂ ਦੇ ਗਾੜੀ ਬੇਨਤੀ ਕਰਦੇ ਆ ਵੀ ਸਾਡੇ ਨਾ ਇੱਥੇ ਆਣ ਕੇ ਪਹਿਲਾਂ ਸੁਣ ਲਿਆ ਕਰਨ ਵੀ ਸਾਨੂੰ ਕਿਹੜੀ ਚੀਜ਼ ਦੀ ਲੋੜ ਆ।
ਹਾਂ
ਜਿਹੜੀ ਚੀਜ਼ ਦੀ ਲੋੜ ਆ ਸਾਨੂੰ, ਅਸੀਂ ਮੰਨ ਲਓ ਇਹ ਚਾਹੁੰਦੇ ਆ ਕਿ ਸਾਨੂੰ ਮੰਨ ਲਾ ਆਉਣ ਵਾਲੇ ਸਮੇਂ ਦੇ ਵਿੱਚ ਨਾ ਅੱਜ ਤੋਂ 20 ਕੁ ਦਿਨ ਬਾਅਦ ਡੀਜ਼ਲ ਤੇਲ ਦੀ ਬਾਈ ਸਭ ਤੋਂ ਵੱਧ ਲੋੜ ਆ।
ਜੀ।
ਡੀਜ਼ਲ ਤੇਲ ਬਾਈ ਸਭ ਤੋਂ ਵੱਧ ਸਾਨੂੰ ਡੀਜ਼ਲ ਤੇਲ ਦੀ ਲੋੜ ਆ, ਜਾਂ ਖਾਦ ਦੀ, ਜਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੀਜ ਦੀ ਲੋੜ ਆ। ਜਿਹੜੇ ਕੋਈ ਭੈਣ ਭਰਾ ਸੇਵਾ ਕਰਨੀ ਚਾਹੁੰਦੇ ਆ ਸਾਡੇ ਨਾਲ ਟਰੈਕਟਰ ਲਿਆ ਕੇ ਸੇਵਾ ਕਰਵਾ ਸਕਦੇ ਆ। ਜੇ ਕਿਸੇ ਨੇ ਬਾਈ ਆਉਣਾ ਵੀ ਹੋਵੇ ਸਾਨੂੰ ਪੁੱਛ ਲੈਣ। ਨੰਬਰ ਬੋਲਦੇ ਆ 94632 83021, ਨਾਮ ਜਗਰਾਜ ਸਿੰਘ, ਪਿੰਡ ਸਾਂਗਰਾ ਜੀ।
ਨੰਬਰ ਬੋਲ ਦਿਓ ਆਪਣਾ। ਹਾਂਜੀ ਬਾਈ ਜੀ। ਮਤਲਬ ਤੁਸੀਂ ਤੁਹਾਡਾ ਸਾਂਗਰਾ ਪਿੰਡ ਹੀ ਆ, ਤੁਹਾਡੇ ਪਿੰਡ ਹੀ ਗੱਲ ਕੇਜਰੀਵਾਲ ਗਏ ਕਿਸ਼ਤੀ ਤੇ, ਕਿੰਨੇ ਘਰਾਂ ਨੂੰ ਮਿਲ ਕੇ ਆਏ ਆ, ਕੀ ਦਿੱਤਾ ਉਹਨਾਂ ਨੂੰ?
ਮੇਰਾ ਸਾਂਗਰਾ ਪਿੰਡ ਹੈ ਬਾਈ ਜੀ। ਬਿਲਕੁਲ ਬਾਈ ਮੇਰੇ ਪਿੰਡ ਹੀ ਗਿਆ ਜੀ। ਬਸ ਇੱਕ ਘਰ ਨੂੰ ਜੀ, ਕੁਛ ਵੀ ਨਹੀਂ ਦਿੱਤਾ ਜੀ, ਬਸ ਇੰਨਾ ਮੰਨ ਲਓ ਹੱਥ ਜੋੜ ਕੇ ਇਹ ਕਹਿ ਤਾ ਵੀ ਤੁਹਾਡੇ ਨਾਲ ਆ ਜੀ।
ਠੀਕ ਹੈ।
ਹਾਂਜੀ
ਮਤਲਬ ਇੱਕ ਤੁਸੀਂ ਪੀੜਤ ਹੋ ਤਾਂ ਤੁਹਾਡੇ ਕੋਲੇ ਵਾਰ-ਵਾਰ ਆ ਕੇ ਤੁਹਾਨੂੰ ਇੱਕ ਤੰਗ ਕਰਦੇ ਆ ਕੇ।
ਬਾਈ, ਵਾਰ-ਵਾਰ ਆ ਕੇ ਕੀ ਸਾਡਾ ਰਸਤਾ ਹੀ ਜਦੋਂ ਆਉਂਦੇ ਰਸਤਾ ਹੀ ਬਲੌਕ ਹੋ ਜਾਂਦਾ। ਉਹ ਕਈ ਵੀਰ ਜਿਹੜੇ ਸਾਡੇ ਕੋਲੇ ਸੇਵਾ ਲੈ ਕੇ ਆਉਂਦੇ ਉਹਨਾਂ ਕੋਲ ਵੀ ਨਹੀਂ ਟਿਕਾਣੇ ਪਹੁੰਚਿਆ ਜਾਂਦਾ। ਉਹ ਮੁੜ ਕੇ ਅੱਗੇ ਪਿੱਛੇ ਕਦੀ ਮੰਨ ਲਓ ਜੇ ਕੋਈ ਇੱਥੇ ਆਉਂਦਾ ਤੇ ਉਹਨੂੰ ਇੱਥੇ ਆਪਾਂ ਲੰਘਣ ਨਾ ਦੇਵਾਂਗੇ ਤੇ ਫਿਰ ਬਾਈ ਉਹਨੇ ਹੋਰ ਕਿਸੇ ਬੰਨੇ ਹੀ ਜਾਣਾ।
ਹਾਂ, ਸਿਕਿਉਰਿਟੀ ਕਿੰਨੀ ਕੁ ਲਈ ਕੱਲ?
ਬਹੁਤ ਸਿਕਿਉਰਿਟੀ ਸੀ ਬਾਈ, ਮੰਨ ਲਓ ਉਹ ਤੇ ਸਾਨੂੰ ਨਹੀਂ ਜਾਣ ਦਿੰਦੇ ਜਿਹੜੇ ਅਸੀਂ ਇੱਥੇ ਰਹਿਣ ਵਾਲੇ ਹਾਂ ਜੀ। ਜੀ ਬਾਈ, ਉਹਨਾਂ ਨੂੰ ਵੀ ਰੋਕਦੇ ਸੀ ਬਾਈ ਜੀ।
ਮਤਲਬ ਜਿਨ੍ਹਾਂ ਦੇ ਘਰ ਡੁੱਬੇ ਉਹਨਾਂ ਨੂੰ ਵੀ ਰੋਕਤਾ ਕੱਲ। ਹਾਂ, ਪਰ ਇਹ ਤਾਂ ਆਮ ਘਰ ਦੇ ਮੁੰਡੇ ਸੀ ਸਾਰੇ।
ਬਾਈ ਆਮ ਘਰ ਦੇ ਕਹਿਣ ਨੂੰ ਹੀ ਆ ਨਾ, ਆਮ ਘਰ ਦੇ ਕਹਿਣ ਨੂੰ ਮੰਨ ਲਾ ਆਪਾਂ ਨੂੰ ਦਿਸਦੇ ਹੀ ਆ ਜਿਹੜੇ ਆਮ ਘਰ ਦੇ ਸੀ। ਜੇ ਆਮ ਘਰਾਂ ਦੇ ਹੀ ਹੁੰਦੇ ਬਾਈ, ਇਹਨਾਂ ਨੂੰ ਨਾਲ ਇੰਨਾ ਲਾਣਾ ਬਾਣਾ ਲੈ ਕੇ ਆਉਣ ਦੀ ਕੀ ਲੋੜ ਆ? ਜੇ ਆਮ ਘਰਾਂ ਦੇ ਫਿਰ ਤੇ ਇਕੱਲਾ ਵੀ ਤੁਰਿਆ ਜਾ ਕੇ ਜਾਇਜ਼ਾ ਲੈ ਸਕਦਾ ਜੀ।
ਬਿਲਕੁਲ। ਤਾਂ ਲਗਾਤਾਰ ਦਿਖਾ ਦਿੰਦੇ ਹਾਂ ਕਿ ਸੇਵਾਵਾਂ ਜਿਹੜੀਆਂ ਲੈ ਕੇ ਆਈਆਂ ਜਾ ਰਹੀਆਂ ਨੇ ਤੇ ਇੱਥੇ ਲਗਾਤਾਰ ਸੇਵਾ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਹੜ੍ਹ ਨੇ ਜਿਹੜੇ ਉਹ ਬਿਲਕੁਲ ਠੀਕ ਨਹੀਂ ਹੋ ਜਾਂਦੇ, ਜ਼ਮੀਨਾਂ ਦੁਬਾਰੇ ਪੱਧਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਜਿਹੜੇ ਇਹ ਸੇਵਾਵਾਂ ਇੱਥੇ ਚੱਲਦੀਆਂ ਰਹਿਣਗੀਆਂ। ਤਾਂ ਗੱਲਬਾਤ ਕੀਤੀ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡਾਂ ਦੇ ਲੋਕਾਂ ਦੇ ਨਾਲ।